ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜੱਗੇ ਨਾਲ ਪਹੁੰਚ ਚੁੱਕੇ ਆ ਪਿੰਡ ਡੇਰੀ ਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅਕਾਲ ਭਾਈ, ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸਭ ਠੀਕ ਠਾਕ ਜੀ?
ਠੀਕ ਠਾਕ ਮਾ ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਸਭ Sandeep dairy farm ਵੇਖਣ ਵਾਲੇ ਭੈਣ ਭਰਾ ਸਾਰੇ, ਸਤਿ ਸ਼੍ਰੀ ਅਕਾਲ ਜੀ।
ਚਲੋ ਹੋਰ ਸੁਣਾ।
ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ।
ਹਾਂਜੀ
ਹੋਰ ਸੁਣਾਓ ਜੀ,
ਠੀਕ
ਹਾਂਜੀ, ਬਹੁਤ ਵਧੀਆ ਵੱਡੇ ਭਾਈ।
ਵੇਖਿਆ ਮਾਲ ਪਿਛਲਾ?
ਠਾਕ ਵਧੀਆ, ਵੇਖ ਗਿਆ ਵੇਖ ਗਿਆ ਮਾਲ।
ਹਾਂ, ਵੇਖ ਗਿਆ ਵੇਖ ਗਿਆ, ਕਿਰਪਾ ਮਹਾਰਾਜ ਦੀ।
ਚਲੋ ਚਲੋ, ਭਾ ਤੇ ਮਾਲ ਬੜਾ ਸੋਹਣਾ ਹੁੰਦਾ
ਹਾਂਜੀ,
ਮਾਲ ਚੰਗਾ ਹੋਵੇ ਤੇ ਸਭ ਕੁਝ ਵਿਕ ਜਾਂਦਾ ਜੀ।
ਬੰਦੀ। ਬਾਕੀ ਗੱਲ ਹੈ ਜੀ, ਇੱਕ ਬੰਦੇ ਦੀ ਸ਼ਕਲ ਨਾਲ ਥੋੜਾ ਮਾਲ ਵਿਕਦਾ ਹਨਾ, ਇਹ
ਭਾਅ ਪੜਦਾ ਤੇ ਸਹੀ ਗੱਲ ਹੈ।
ਇਹ ਗੱਲ ਤੁਹਾਡੀ ਤੁਹਾਡੀ ਗੱਲ ਸਹੀ ਆ।
ਬੜਾ ਇਹ ਗੱਲ ਨੋਟ ਕਰਨ ਵਾਲੀ ਹੈ।
ਚਲੋ
ਚਲੋ ਚਿਰ ਤੇ ਜਾਣਦੇ ਲੋਕ ਵਾਕ ਵੀ ਆ ਜਾਂਦੇ ਆ,
ਹਾਂ ਬਿਲਕੁਲ, ਚਲੋ ਵੀਡੀਓ ਵੀਡੀਓ ਚੱਲੀ ਜਾਂਦਾ, ਬਾਕੀ ਤੁਹਾਨੂੰ ਬੜਾ ਪਛਾਣ ਬੜੀ ਤੁਹਾਡੀ।
ਹਾਂਜੀ, ਨਹੀਂ ਸਹੀ ਗੱਲ ਹੈ।
ਪਛਾਣ ਬੜੀ ਦੂਰ ਤੱਕ।
ਹਾਂਜੀ, ਚਲੋ ਮਹਾਰਾਜ ਕਿਰਪਾ ਗੁਰੂ ਤੇਗ ਬਹਾਦਰ
ਬਿਲਕੁਲ
ਉਹ ਆਖਦੇ ਬਿੱਲਾ ਬੋਲਦਾ ਡੇਅਰੀ ਵਾਲੀ ਆ, ਮੈਂ
ਦੀ।
ਹਾਂ, ਬਸ ਇਹਨਾਂ
ਆਹੋ।
ਹਾਂਜੀ, ਕਈ ਵਾਰ ਭੈਣ ਭਰਾ ਭਾਵੇਂ ਨੰਬਰ ਮੇਰਾ ਦਾ ਆ ਦਿੰਦੇ, ਆਪਣੇ ਡੈਡੀ ਨਾਲ ਗੱਲ ਕਰਾ।
ਬੜਾ ਫਰਕ ਪੈਂਦਾ ਜੀ। ਹਾਂ ਜੀ ਹਾਂ
ਅੱਗੇ ਜੋੜਾ ਝੋਟੀਆਂ ਦਾ ਇੱਕੇ ਵੀਰ ਨੇ ਲੈ ਲਿਆ ਤੇ ਕਹਿੰਦਾ ਡੈਡੀ ਨਾਲ ਸਾਨੂੰ ਜਾਣ ਪਛਾਣ ਹੈਗੀ, ਗੱਲ ਕਰਾ।
ਹਾਂ,
ਮੈਂ ਲਓ ਜੀ,
ਬਿਲਕੁਲ ਜੀ, ਬਿਲਕੁਲ ਬਿਲਕੁਲ
ਚਲੋ ਵਿਕਿਆ ਕਾਰ ਵੇਚਣਾ ਹੀ ਆ।
ਇੱਕ ਨੇ ਭੇਜ ਦਿਓ।
ਆ ਬਸ ਜੀ, ਬਸ ਬਸ, ਬਿਲਕੁਲ। ਚਲੋ
ਹਾਂਜੀ, ਉਹਦਾ ਚਲੋ ਸੰਦੀਪ ਭਾਜੀ ਭਾਅ ਪੜਦਾ ਤੇ ਸੱਚਾਈ ਜਿਹੜੀ ਗੱਲ ਆ, ਪਤਾ ਕੀ ਜਦੋਂ ਆਪਾਂ ਸੱਚਾਈ ਦੱਸੋ ਕੋਈ ਗੱਲ ਨਹੀਂ।
ਬਿਲਕੁਲ। ਮੇਰੇ ਤਾਂ ਕੋਈ ਸਾਲ ਡੇਢ ਡੇਢ ਦੋ ਸਾਲ ਹੋਏ ਤੁਹਾਡੇ ਵੀਡੀਓ ਬਣਾਉਂਦੇ ਨੂੰ,
ਹਾਂਜੀ,
ਹਾਂਜੀ, ਹਾਂ, ਹੋ
ਡੇਢ ਦੋ ਸਾਲ ਹੋ ਚੱਲੇ ਵੀਡੀਓ ਬਣਾਉਂਦੇ
ਆ ਹੋ ਗਿਆ ਹੋ ਗਿਆ
ਹੋ ਗਿਆ।
ਨੂੰ, ਤੇ ਬੜਾ ਸੋਹਣਾ ਭਾਅ ਤੇ ਮਾਲ ਚੰਗਾ ਹੁੰਦਾ।
ਹੋ ਗਿਆ ਜੀ। ਚਲੋ ਮਹਾਰਾਜ ਕਿਰਪਾ ਨਾਲ ਮਾਲ
ਮਾਲ ਚੰਗਾ ਨਾ ਮਾਂ ਵੀ ਨਹੀਂ ਦਿੱਤਾ ਕਿਸੇ ਨੇ, ਕੋਈ
ਹਾਂ, ਨਹੀਂ ਦਿੱਤਾ,
ਕਦੀ ਫੋਨ ਨਹੀਂ ਭਾਈ ਕਿਸੇ ਦਾ ਆਇਆ।
ਘਰ ਵੀ ਨਹੀਂ ਆਇਆ।
ਬਿਲਕੁਲ ਚਾਹੀਦਾ ਬਾਈ ਜੀ ਐਂ ਹੀ ਹਨਾ।
ਲੋਕਾਂ ਦੀਆਂ ਲੜਾਈਆਂ ਲੜਾਈਆਂ ਹੁੰਦੀਆਂ ਰਹਿੰਦੀਆਂ।
ਨਾ ਨਾ ਨਾ, ਚਾਹੀਦਾ ਵੀ ਐਂ ਹੀ ਹੈ।
ਇਹ ਆ ਰੱਬ ਦੀ ਕਿਰਪਾ ਨਾਲ ਚਲੋ ਸੱਚਾਈ ਵਿਕਦੀ ਭਾਜੀ।
ਚਲੋ ਤੇ
ਹਾਂਜੀ,
ਜੇ ਆਪਾਂ ਇੱਕ ਵਾਰ ਕਰ ਲਾਂਗੇ, ਦੂਜੇ ਥੋੜਾ ਕੀਤਾ ਜਾਂਦਾ ਜਿਹੜੀ ਗੱਲ।
ਬਸ ਨਾ ਨਾ, ਬਿਲ- ਬਿਲਕੁਲ ਬਿਲਕੁਲ ਜੀ। ਤੇ ਕਿੰਨੀਆਂ ਜੀ ਅੱਜ ਫਿਰ?
ਹਾਂਜੀ, ਅੱਜ ਛੇ ਆ ਜੀ, ਤਿੰਨ ਮਹੀਆਂ ਤਿੰਨ ਗਾਵਾਂ ਜੀ।
ਆ ਜਾਓ ਫਿਰ ਇੱਧਰ।
ਹਾਂਜੀ, ਆਹ ਤਾਜੀ ਝੋਟੀ ਸੂਈ ਹੈ ਸੰਦੀਪ ਭਾਜੀ।
ਅੱਛਾ, ਤਾਜੀ ਸੂਈ
ਇਹ ਕੱਲ ਦੀ
ਹਾਂਜੀ, ਇਹ ਕੱਲ ਸੂਈ ਹੈ, ਜੇਰ ਜੇਰ ਆਪਣੇ ਕੋਲ ਪਾਈ ਹੈ ਪ੍ਰੋਪਰ।
ਹੈ ਜੀ, ਠੀਕ ਆ।
ਹਾਂ, ਤੇ ਇਹ ਹੈਗੀ ਆ ਸਾਫ ਮਹਾਰਾਜ ਕਿਰਪਾ ਨਾਲ ਗੁਰੂ ਤੇਗ ਬਹਾਦਰ ਜੀ ਨਾਲ। ਚਵਾਈ ਵੀ ਇੱਕ ਨੰਬਰ ਲੱਗੀ ਮੈਂ ਝੋਟੀ ਦੀ।
ਕਿੰਨੇ ਦੁੱਧ ਲਈ ਬਾਈ ਜੀ?
ਦੁੱਧ ਭਾਈ ਸੇਵਾ ਦਾ ਦੁੱਧ ਭਾਵੇਂ ਕੋਈ ਸੋਲਾਂ ਸਤਾਰਾਂ ਲੀਟਰ ਚੋਲੇ,
ਅੱਜ ਮੈਂ ਦਸ ਕਿਲੋ ਬੋਲਾ ਵਾ,
ਅੱਛਾ, ਦਸ
ਸਟਾਰਟਿੰਗ ਬੋਲਾ ਦਸ ਕਿਲੋ ਹੈਗਾ।
ਦਸ ਕਿਲੋ ਕਹਿ ਦਈਏ
ਕਿਲੋ।
ਹਾਂਜੀ, ਤੇ
ਵਾਹ ਜੀ ਵਾਹ।
ਪੰਦਰਾਂ ਸੋਲਾਂ ਕਿਲੋ ਕੱਢੂਗੀ ਜੀ, ਵੱਧ ਕੱਢੂਗੀ।
ਵੇਖ ਲਓ ਜੀ, ਕੱਲ ਕੱਲ ਕਰਮਾਂ ਵਾਲੀ ਸੂਈ ਹੈ, ਜੇਰ ਜੇਰ ਪਾਤੀ ਆਪਣੇ ਕੋਲ।
ਅੱਛਾ, ਮੈਂ ਨੇੜੇ ਵਿਖਾ ਥਣ ਲੇਵਾ ਕਰਾਂ ਦੀ, ਬੜੀ ਸੋਹਣੀ ਝੋਟੀ।
ਵੇਖ ਲਓ ਸੰਦੀਪ ਭਾਈ, ਓਨੀ ਗਾੜ ਤੇ ਓਨੀ ਝੋਟੀ ਵਿਛਾੜ ਹੋਊਗੀ। ਹਾਂ, ਇੱਕ ਨੰਬਰ ਚਵਾਈ, ਇਹ ਕਮੀ ਨਹੀਂ ਕੱਟੀ ਜੀ ਕੋਈ ਹੈਗੀ।
ਬਿਲਕੁਲ ਬਿਲਕੁਲ। ਚੁਆਈ ਚੁਆਈ ਵਧੀਆ ਨਿਕਲੀ ਜੀ, ਵਧੀਆ ਨਿਕਲੀ ਚੁਆਈ।
ਹਾਂਜੀ ਹਾਂਜੀ ਹਾਂਜੀ, ਇਹ ਹਾਂਜੀ ਕੱਟਾ ਜੀ, ਇੱਕ ਨੰਬਰ ਚਵਾਈ, ਚੋਣ ਇੱਕ ਨੰਬਰ ਜੀ।
ਕੱਟਾ ਕੱਟੀ ਨਹੀਂ, ਠੀਕ, ਦੁੱਧ ਵਾਲੀ ਮੈਚ ਆ, ਦੇਖੀ ਜਾਂਦੇ।
ਕੱਟਾ ਨਾੜੂ ਲੈ ਜਾ, ਨਾੜੂ
ਹਾਂ, ਦੁੱਧ ਦੁੱਧ ਵਾਲੀ ਜੀ।
ਬਿਲਕੁਲ।
ਇਹ ਆ ਕਿ ਉੱਦਾਂ ਥਣ ਵੇਖ ਲਓ ਜੀ ਕਿੱਡਾ ਸਪੈਸ਼ਲ ਲੱਗਾ।
ਹੂੰ, ਉਹ ਗਿੱਲਾ ਨਾੜੂ ਆ ਤੇ
ਹਾਂਜੀ,
ਗਿੱਲਾ ਨਾੜੂ ਬਾਅਦ ਚੋਂ
ਦਿਖਾ ਦੇ ਸਿੰਮੂ।
ਆ ਨਾੜੂ ਕੋ ਨਾਲ ਹੀ ਆ ਵੇਖੋ ਜੀ, ਕੱਲ ਆਪਣੇ ਕੋਲ ਜੇਰ ਪਾਈ ਆ ਜੀ।
ਬਿਲਕੁਲ।
ਹਾਂਜੀ, ਚਵਾਈ ਚਵਾਈ ਬਹੁਤ ਵਧੀਆ।
ਤੇ ਖੋਲੀ ਫਿਰ, ਖੋਲੋ ਜੀ।
ਲਓ ਸੰਦੀਪ ਭਾਜੀ, ਖੋਲ ਦਿੰਦੇ ਮਹਾਰਾਜ।
ਬਾਹਰ ਨੂੰ ਕਰੇ ਤੇ ਐਂ ਕੱਢ ਲਓ,
ਇਹ ਆ ਕਰਮਾਂ ਵਾਲੀ, ਮਹਾਰਾਜ ਦੀ ਕਿਰਪਾ ਨਾਲ ਜਿੱਥੇ ਜਾਊਗੀ ਕਰਮਾਂ
ਨਾ ਨਾ ਕੋਈ
ਐ ਐ ਇਧਰੋਂ ਕਰ
ਵਾਲੀ ਲਹਿਣਾ ਹੀ ਦਊਗੀ। ਲੰਮੀ ਤੋਰ ਦੋ ਜਾ ਭਾਈ, ਲੰਮੀ ਤੋਰ ਦੋ।
ਇਹ ਇੱਧਰ ਇੱਧਰ ਤੋੜ ਦੋ, ਇੱਧਰੋਂ ਕੱਢ, ਆਹ ਕੁਰਸੀ ਚੱਕ ਦੋ, ਬਾਹਰ ਨੂੰ ਕੱਢ ਲਓ, ਬਾਹਰ ਨੂੰ ਕੱਢ ਲਓ, ਕੋਈ ਇੱਧਰੋਂ ਕੱਢ ਲਓ ਫਿਰ,
ਹਾਂਜੀ, ਉਹ ਧੁੱਪ ਜੀ ਨਹੀਂ ਭਾਜੀ ਬਾਹਰ। ਹਾਂਜੀ, ਜਾ ਸਿੱਧੀ ਜਾ, ਕੋਈ ਗੱਲ ਨਹੀਂ, ਬਾਹਰ ਧੁੱਪ ਧੁੱਪ ਜੀ ਤਾਂ ਕਰਕੇ ਜਾਣ ਦੋ ਭਾਈ, ਕੋਈ ਗੱਲ ਨਹੀਂ, ਜਾਣ ਦੋ ਹੌਲੀ ਹੌਲੀ।
ਐਂ ਜਾਣ। ਹਾਂ, ਐਂ ਜਾਣ ਦੋ। ਐ ਲਓ ਜੀ, ਕਰੋ ਚੈੱਕ ਕਰਾਂ ਦੀ।
ਪਰ ਸੰਦੀਪ ਭਾਈ ਕਮੀ ਨਹੀਂ ਕੱਟੀ ਕੋਈ ਹੈਗੀ।
ਨਹੀਂ ਕਮੀ ਤਾਂ ਬਾਈ ਹੁਣ ਕੋਈ ਕੱਢ ਹੀ ਨਹੀਂ ਸਕਦਾ, ਮੈਂ ਹੀ ਬੜੀ ਚੰਗੀ ਲੋ
ਆ ਇਹ ਆ ਕਿ ਮੈਂ ਤਾਂ ਜਿੰਨੀ ਹੈਗੀ ਹੈ ਦੁੱਧ ਵਾਲੀ ਉਹ।
ਡਬਲ ਮੈਂ ਜੀ ਪੂਰੀ।
ਹਾਂਜੀ, ਫਿਰ ਹੈ ਠੰਡੀ, ਵਜਨ ਵਜਨ ਫੁੱਲ ਹੋਊਗਾ।
ਬਿਲਕੁਲ।
ਹਾਂਜੀ, ਇਹ ਨਹੀਂ ਕਿ ਕੋਈ ਛੋਟੀ ਹੋਊਗੀ, ਬੇਸ਼ੱਕ ਭੈਣ ਭਰਾ ਭਾਵੇਂ ਸਿਰ ਦੇ ਉੱਤੇ ਕੋਲ ਆ ਜੇ ਮੈਂ ਦੇ ਉੱਤੇ, ਤੇ ਚੋਣ ਇੱਕ ਨੰਬਰ ਹੋਊ।
ਹਾਂ, ਆ ਜਾਓ ਜੀ। ਨਹੀਂ ਠੀਕ ਹੈ ਜੀ।
ਹੈ ਵੀ ਠੰਡੀ ਭਾਜੀ। ਫਿਰ ਕੋਈ ਇਹਨੂੰ ਬੱਚੇ ਬੁੱਚੇ ਤੇ ਭਾਜੀ ਵਿਚਾਰ ਨਹੀਂ ਸੰਦੀਪ ਭਾਜੀ, ਭਾਵੇਂ ਇਦਾਂ ਚੋਂਦਾ ਉਹ।
ਹਾਂਜੀ ਹਾਂਜੀ, ਬਸ ਬਸ ਜੀ, ਬਸ ਬਸ।
ਤੇ ਹਾਂਜੀ, ਚਵਾਈ ਬੜੀ ਜੀ, ਚਵਾਈ ਤੇ ਮਹਾਰਾਜ ਦਾ ਨਾ ਇੱਕ ਨੰਬਰ ਆ।
ਚਲੋ ਬਸ ਠੀਕ ਆ।
ਹਾਂਜੀ, ਚੋਣ ਤੇ ਬਹੁਤ ਵਧੀਆ।
ਆ ਭਾਵੇਂ ਕੋਈ ਏਦਾਂ ਬਹਿ ਜਾਓ,
ਹਾਂਜੀ,
ਹਾਂਜੀ,
ਕਰਦੀ ਹੈ ਕੈਮਰੇ ਤੋਂ।
ਆਹ ਧਾਰ ਮਾਰ ਦੋ ਭਾਵੇਂ ਇਦਾਂ ਇਦਾਂ ਲਊਗੀ। ਵੇਖੋ ਇੱਧਰ ਵੇਖੋ ਜੀ ਸੰਦੀਪ ਭਾਜੀ, ਇਹ ਹੈਗੀ ਬਹੁਤ ਹੀ ਯਾਰੀ ਜੀ,
ਇਹ ਇਦਾਂ ਤਾਂ ਨਹੀਂ
ਹਾਂ ਲੈ, ਨਹੀਂ ਠੀਕ ਆ,
ਚੋਣ ਤੇ ਇੱਕ ਨੰਬਰ ਆ ਵੇਖੋ ਜੀ। ਹਾਂਜੀ, ਇਹ ਆ ਪਛਾੜ ਹੀ ਮਾਰ ਦੂ ਭਾਵੇਂ, ਇਹ ਆ ਚੋਣ ਬੜੀ ਇਹ।
ਚਵਾਈ ਬੜੀ ਬੋਲੀ ਨਹੀਂ, ਠੀਕ ਆ।
ਹਾਂਜੀ ਹਾਂਜੀ, ਬਹੁਤ ਚੋਣ ਗਈ ਤੇ ਬਸ ਕਰੋ ਵੀਰ ਜੀ।
ਹੂੰ ਹਾਂਜੀ,
ਹਾਂਜੀ, ਉਹਦਾ ਸੰਦੀਪ ਭਾਜੀ ਚਲੋ ਉਹਦਾ ਮੁੱਲ ਤੇ ਇਹੋ ਜਿਹੀ ਮਹੀਆਂ ਦਾ ਦੋ ਦੋ ਲੱਖ ਵੀ ਇੱਕ ਇੱਕ ਅੱਸੀ ਭੈਣ ਭਰਾ ਪਾਉਂਦੇ ਸਾਰੇ। ਚਲੋ ਆਪਾਂ ਨੂੰ ਭਾਜ ਮਿਲੀ, ਆਪਾਂ ਭਾਜ ਦੇ ਦੇਣੀ ਹੈ, ਠੀਕ ਗੱਲ।
ਪਾ ਦੇ। ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਇੱਕ ਬਵੰਜਾ ਦੀ ਝੋਟੀ ਦੇ ਦੇਣੀ ਹੈ।
ਇੱਕ ਲੱਖ ਬਵੰਜਾ ਜੀ, ਕਰ ਦਿਓ ਮਾਨਤਾ।
ਹਾਂਜੀ, ਗਾੜੀ ਫਾਦਰ ਸਾਹਿਬ ਨੂੰ ਪੁੱਛ ਲਓ ਜੋ ਇਹਨਾਂ ਦਾ ਮਨ ਕਰਦਾ, ਇੱਥੇ ਰੈਡੀ ਹੋ ਜਾਓ, ਦੱਸ ਦਿਓ ਜੀ।
ਮਹਾਰਾਜ ਜੀ, ਡੇਢ ਲੱਖ ਲੈ ਲਾਂਗੇ ਤੇ ਛੋੜ ਛੋੜ ਹੀ ਕਰਾਂਗੇ।
ਚਲੋ ਛੋੜ ਹੀ ਕਰਨੀ।
ਇਹ ਨਹੀਂ ਵੀ ਦੋ ਤਿੰਨ ਹਜ਼ਾਰ ਕਵੇ ਕੋਈ
ਨਹੀਂ ਨਹੀਂ, ਬਸ
ਪਤਾ ਗੱਲ ਕੀ ਆਪਾਂ
ਛੋੜ ਜਿਹਾ ਦਿੰਦੇ।
ਪੰਜ ਚਾਰ ਸੌ
ਹਾਂਜੀ,
ਚਲੋ ਹਾਂਜੀ,
ਰੁਪਈਆ, ਪੰਜ ਸੌ ਚਾਰ ਸੌ ਰੁਪਈਆ
ਆ ਪੰਜ ਸੌ ਛੋੜ ਕਰਾਂਗੇ,
ਪਤਾ ਕਿ ਸੰਦੀਪ ਭਾਜੀ
ਛੋੜ ਹੀ ਕਰਨੀ।
ਜਿਹੜੀ ਗੱਲ ਕਰਨੀ ਆ।
ਆਪਾਂ ਨਾ ਕੋਈ ਥੋੜਾ ਮਾਰਜਨ ਦੋ ਚਾਰ ਹਜ਼ਾਰ ਰੱਖ ਕੇ, ਕਿਉਂਕਿ ਸਾਰੇ ਭੈਣ ਭਰਾ ਚਲੋ ਸਮਝਦਾਰ ਜਿਹੜੇ ਵੇਖਣ ਵਾਲੇ ਵੀ ਆ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਆਪਾਂ ਇਹ ਥੋੜਾ ਮਾਰਜਨ ਰੱਖ ਕੇ ਮੁੱਲ ਪਾਇਆ, ਇਹਦਾ ਕੋਈ ਜ਼ਿਆਦਾ ਨਹੀਂ ਰੱਖਿਆ।
ਚਲੋ ਠੀਕ ਆ, ਠੀਕ, ਬਿਲਕੁਲ ਨਹੀਂ ਠੀਕ ਆ।
ਹਾਂਜੀ, ਦੁੱਧ ਵਾਲੀ ਮੈਂ ਕਮੀ ਨਹੀਂ ਕੋਈ ਹੈਗੀ, ਦੁੱਧ ਪੰਦਰਾਂ ਸੋਲਾਂ ਕਿਲੋ ਝੋਟੀ ਪਾਊਗੀ ਤੇ ਹੈ ਕੱਚੀ ਸੂਈ ਹੈ ਬਿਲਕੁਲ ਗਿੱਲੀ ਵੇਖ ਲਓ।
ਤੇ ਨਾ ਨਾ ਠੀਕ ਆ। ਤੇ ਆਹ ਜੀ ਇਹ ਗੱਭਣਾ,
ਹਾਂਜੀ, ਗੱਭਣ ਭਾਜੀ ਹੈਗੀ ਜੀ। ਸੰਦੀਪ ਭਾਜੀ ਉਹਦਾ ਇਹ ਆ ਕਿ ਦਿਨ ਦਸ ਲੈ ਜਾਊਗੀ ਝੋਟੀ, ਉਹਦਾ ਇਹ ਵੀ ਸ਼ਾਹੀ ਸੂਈ ਬੜੀ
ਲਓ ਜੀ, ਮੈਂ ਵੀ ਚੰਗੀ ਹੈ।
ਜਿਹੜੇ ਅੱਠ ਤਰੀਕ ਨੂੰ ਪੂਰੇ ਆ
ਚੰਗੀ। ਹਾਂਜੀ, ਤੇ
ਅੱਛਾ ਜੀ,
ਤੇ ਬਾਕੀ ਉੱਤੇ ਲੈ ਜੇ, ਅੱਠ ਲੈ ਜੇ, ਸੱਤ ਲੈ ਜੇ।
ਹਾਂਜੀ ਸਾਫ਼, ਕਮੀ ਨਹੀਂ ਕੋਈ ਕੱਟੀ ਹੈਗੀ।
ਡਬਲ ਆ ਮੈਂ ਨਹੀਂ ਪੂਰੀ ਇਹ ਵੀ।
ਹਾਂਜੀ, ਰੰਗ ਰੁੰਗ ਬੜਾ ਝੋਟੀ ਦਾ ਜੀ, ਤੋਰ ਦੋ ਵੀਰ ਜੀ।
ਹਾਂ ਲਓ ਜੀ, ਇਹ ਵੀ ਦਿਖਾ ਲਓ ਤੋਰ ਕੇ ਕਰਾਂ।
ਹਾਂਜੀ, ਬਹੁਤ ਚੰਗੀ ਕੱਟੀ ਖਰੀ ਆ ਜੀ।
ਵਾਹ ਜੀ ਬਾਈ, ਇਹ ਆਈਡੀਆ ਫਿਰ ਤੁਹਾਡੇ ਸਾਹਮਣੇ ਕਿੰਨੇ ਘਰ ਜੋ ਹੈ?
ਇਹ
ਜੈਡ ਬਲੈਕ ਬਿਲਕੁਲ।
ਇਹ ਪੰਦਰਾਂ ਪੰਦਰਾਂ ਕਿਲੋ ਕੱਢਿਆ ਦੁੱਧ ਚੌਦਾਂ
ਮੈਂ ਨਾ ਸਾਰੀ ਬਲੈਕ ਜੀ, ਇੱਕ ਵਾਲ ਸੰਦੀਪ ਭਾਜੀ ਮਤਲਬ ਚਿੱਟਾ ਨਹੀਂ, ਇੱਕ
ਅੱਛਾ, ਪੰਦਰਾਂ ਕਿਲੋ ਠੀਕ,
ਨਾ ਚੰਗੇ ਘਰੋਂ ਲਈ ਸਰਦਾਰਾਂ
ਵਾਲ ਜਿਹੜਾ ਹੁੰਦਾ।
ਚੰਗਾ। ਹਾਂ, ਵੱਡੀ ਮੈਂ ਜੀ।
ਘਰੋਂ ਜਾਈ।
ਹਾਂ ਸੰਦੀਪ ਭਾਜੀ ਚਲੋ ਦੁੱਧ ਸੇਵਾ ਦਾ ਗਾੜੀ ਦੁੱਧ ਚਲੋ ਕੱਟੀ ਇਹ ਵੀ ਸੋਲਾਂ ਸਤਾਰਾਂ ਕਿਲੋ ਚਵਾ ਜਾਊਗੀ ਜੇ ਕੋਈ ਬਰੀਡਰ ਚੰਗਾ ਭੈਣ ਭਰਾ ਸੇਵਾ ਵਾਲਾ ਹੋਊਗਾ ਤੇ।
ਹਾਂਜੀ ਹਾਂਜੀ,
ਹਾਂਜੀ, ਉਹਦਾ ਇਹ ਹੈ ਕਿ ਆਈ ਚੰਗੇ ਥਾਂ ਆ ਤੇ ਦੋਵੇਂ ਕੱਟੀਆਂ ਚੰਗੇ ਘਰੋਂ ਆਈਆਂ ਤਾਂ।
ਠੀਕ ਆ।
ਹਾਂਜੀ, ਤੇ ਦੁੱਧ ਵਾਲੀਆਂ ਕੱਟੀਆਂ ਦਾ ਸੂਆ ਇਹਦਾ ਦੂਜਾ ਹੀ ਓਰੀਜਨਲ ਜੀ। ਹਾਂਜੀ, ਇਹ ਆ ਗਈ ਵੀ ਛੱਗੀ ਜੋ ਕੱਟੀ।
ਹਾਂਜੀ,
ਵੱਡੇ ਭਾਈ ਚਲੋ ਮੁੱਲ ਕਰਨ ਨੂੰ ਇਹਦਾ ਵੀ ਕਰ ਲਈਏ ਭਾਵੇਂ ਇੱਕ ਸੱਠ ਜਿੱਦਾਂ ਦੀ ਕੱਟੀ ਆ, ਤੇ ਇਹ ਆ ਕਿ ਉਦਾਂ ਇਹ ਵੀ ਡੇਢ ਦੀ ਦੇ ਦਾਂਗੇ।
ਇਹ ਵੀ ਡੇਢ ਦੀ।
ਹਾਂਜੀ, ਗਾੜੀ ਫਾਦਰ ਸਾਹਿਬ ਨਾਲ ਪੁੱਛ ਲਓ ਜੇ ਕੋਈ।
ਮਹਾਰਾਜ ਜੀ, ਇੱਕ ਸੰਤਾਲੀ ਦੀ ਦੇ ਦਾਂਗੇ।
ਚਲੋ
ਚਲੋ ਜੀ, ਉਹ ਵੀ ਇੱਕ ਸੰਤਾਲੀ ਦੀ ਹਾਂ ਨਾ
ਦੱਸਾਂ ਕਿੱਦਾਂ
ਬਿਲਕੁਲ,
ਹੀ।
ਜਾਇਜ਼ ਵੇਚਣਾ
ਹਾਂਜੀ
ਇੱਕ ਲੱਖ ਸੰਤਾਲੀ ਹਜ਼ਾਰ ਦੀ ਤੇ
ਮਾਲ।
ਹਾਂਜੀ, ਉਹਦਾ ਭਾਈ ਘਰ ਦਾ ਕਰ ਦਾਂਗੇ ਮਾਤਾ ਨੂੰ।
ਇਹਨੇ ਮਾਨਦਾਨ ਕਰ ਦਾਂਗੇ। ਨਹੀਂ ਬਸ ਠੀਕ ਹੈ, ਠੀਕ ਹੈ।
ਚਲੋ ਭੈਣ ਭਰਾ ਜੋ ਦੂਰੋਂ ਨੇੜੋਂ ਆ ਜਾਂਦਾ ਕਰਨਾ ਪੈਂਦਾ ਵਾ।
ਨਹੀਂ ਨਹੀਂ ਕਰਨਾ ਪੈਣਾ।
ਹਾਂਜੀ, ਕੋਈ ਗੱਲ ਨਹੀਂ, ਵੱਡੀ ਕਮੀ ਕਮੀ ਨਹੀਂ ਕੋਈ ਹੈਗੀ।
ਝੋਟੀ ਵੱਡੀ ਆ, ਕੁਝ ਦੋ ਲੱਖ ਵੀ ਅੱਜ ਦਸ ਦੇਣਾ
ਹਾਂਜੀ ਭਾਈ, ਉਹਦਾ ਕੱਟੀ ਕਮੀ ਨਹੀਂ ਕੋਈ ਹੈਗੀ।
ਬਿਲ
ਇੱਕ ਗੱਲ ਇਹ ਵੀ ਹੈ ਸੰਦੀਪ ਭਾਜੀ, ਨਿੱਕੀਆਂ ਨਿੱਕੀਆਂ ਚੱਡੀਆਂ ਚੱਡੇ ਖੁੱਲੇ ਵਾਲੀਆਂ ਵਾ।
ਖੁੱਲੇ ਵਾਲੇ।
ਬਿਲਕੁਲ
ਇਹ ਆ ਕਿ ਕੋਈ ਗੱਲ ਨਹੀਂ, ਵੱਡੀਆਂ ਵਜਨ ਵੱਡੇ ਆ ਤੇ ਨਿੱਕੀਆਂ ਨਿੱਕੀਆਂ ਛੋਟੀਆਂ ਨਹੀਂ ਮਈਆਂ ਤਾਂ।
ਬਿਲਕੁਲ ਬਿਲਕੁਲ।
ਹਾਂਜੀ, ਮਾਰੇ ਕਿਰਪਾ। ਨੀਲੀ ਸਰਦਾਰ ਜੀ ਹੈਗੀ, ਮਾਰ ਦੋ ਕੈਮਰਾ ਭਾਈ ਇੱਥੇ। ਇਹ ਆ ਕਿ ਸਾਫ਼ ਆ, ਕਮੀ ਨਹੀਂ ਕੋਈ ਹੈਗੀ ਜੀ ਇਹਦੇ। ਦੁੱਧ ਇਹਦੇ ਕੋਲ ਜਿਹੜਾ ਸਹੀ ਆ ਸੰਦੀਪ ਭਾਜੀ ਨੌ ਕਿਲੋ ਹੋਊਗਾ ਜੀ।
ਅੱਛਾ, ਨੌ ਕਿਲੋ ਹੈਗਾ ਜੀ।
ਹਾਂ, ਨੌ ਕਿਲੋ ਹੈਗਾ ਵਧੀਆ ਜੀ। ਜਿਹੜਾ ਆਪਾਂ ਦੋ ਡੰਗ ਭੈਣ ਭਰਾ ਚੋਲੇ ਔਰ ਨੀਲੀ ਦੀਆਂ ਨਿਸ਼ਾਨੀਆਂ ਮਾਰ ਕੇ ਸਾਰੇ ਹੈਗੇ।
ਦੋ ਡੰਗ ਚੋਲੇ ਤਸੱਲੀ ਕਰ ਲਈ।
ਇਹਨੂੰ ਲੈ ਆਓ ਭਾਵੇਂ ਇੱਧਰ ਨੂੰ ਲੈ ਆਓ, ਇੱਧਰ ਲੈ ਆਓ, ਕੋਈ ਗੱਲ ਨਹੀਂ।
ਇਹ ਇੱਧਰ ਇੱਧਰ ਲੈ ਜੀ।
ਇਹ ਆ ਕਿ ਉਹਦਾ ਕਮੀ ਨਹੀਂ ਚਵਾਈ ਚ ਹੈਗੀ ਕੋਈ ਮਾਸਾ ਕੋਈ ਭੂਰ ਛੱਟਾ ਨਹੀਂ।
ਉਹ ਬੱਚਾ ਜੋ ਦੋ ਕੁ ਮਹੀਨੇ ਦਾ
ਹਾਂਜੀ, ਸਾਫ਼
ਹੂੰ ਹੂੰ
ਸਾਹਮਣੇ ਬੱਚਾ,
ਹੈ ਜੀ, ਕਮੀ ਨਹੀਂ ਹੈਗੀ ਕੋਈ।
ਆ ਕਰ ਨੀਲੀ ਜੀ ਆ ਗਈ ਝੋਟੀ ਜੀ।
ਹਾਂ, ਨੀ ਨੀਲੀ ਹੈਗੀ ਜੀ। ਇਹ ਆ ਕਿ ਉਹਦਾ ਚਲੋ ਸਰੀਰ ਸਾਰ ਬੜਾ ਚੰਗਾ ਵਾ।
ਹਾਂ
ਤੇ
ਆਹ ਬੱਚਾ
ਆ ਆ ਬੱਚਾ ਮਾਰ ਦਿਓ ਕੈਮਰਾ ਬੱਚੇ ਦੇ। ਹਾਂਜੀ, ਲੈ ਆਓ ਭਾਜੀ।
ਬਸ ਠੀਕ ਆ।
ਤੇ ਉਹਦਾ ਸੰਦੀਪ ਭਾਈ ਚਲੋ ਮੁੱਲ ਕਰਨ ਨੂੰ ਭਾਵੇਂ ਇਹਦਾ ਸੱਤਰ ਕਰ ਲਈਏ, ਇਹ ਸਤਾਹਠ ਹਜ਼ਾਰ ਦੀ ਆਪਾਂ ਦੇ ਦਾਂਗੇ।
ਹਾਂਜੀ,
ਤੇ ਇਹ ਆ ਕਿ ਗਾੜੀ ਚਲੋ ਜੋ ਫਾਦਰ ਸਾਹਿਬ ਹੁਣਾਂ ਦਾ ਮਨ ਕਰਦਾ, ਕੋਈ ਮਨ ਕਰਨਾ ਚਲੋ ਦੱਸ ਦਿਓ ਡੈਡੀ ਜੀ।
ਦੇ ਦਾਂਗੇ ਪੈਂਹਠ ਹਜ਼ਾਰ ਦੀ।
ਕਰ ਦਿਓ ਜੀ। ਚਲੋ ਪੈਂਹਠ ਹਜ਼ਾਰ ਦੀ ਚੱਲਣ ਦਿਓ।
ਹਾਂ, ਚਲੋ ਪੈਂਹਠ ਦੇ ਦਾਂਗੇ। ਹਾਂਜੀ, ਪੈਂਹਠ ਦੇ ਦਾਂਗੇ, ਚਲੋ ਵਿੱਚ ਛੋੜ ਹੀ ਪੰਜ ਸੌ ਹੋਊਗੀ ਚਲੋ। ਹਾਂਜੀ, ਜ਼ਿਆਦਾ ਨਹੀਂ ਜੋ।
ਬਸ ਠੀਕ ਆ, ਚਲੋ ਠੀਕ ਆ, ਬਿਲਕੁਲ ਜਾਇਜ਼ ਹੀ ਕੰਮ ਹੈ ਜੀ, ਛੋਟ ਹੀ ਕਰਨੀ ਹੈ।
ਹਾਂਜੀ ਭਾਜੀ, ਆਪਾਂ ਮੁੱਲ ਉਹਨੇ ਕੁ ਪਾਉਂਦੇ ਜਿਹੜਾ ਮਾਲ ਵੇਚਦੇ, ਪਤਾ ਕੀ ਆ ਜਾਂ। ਹਾਂ, ਬਸ ਬਸ ਆਪਾਂ ਨੂੰ ਜਿਹੜਾ।
ਇਹ ਗੱਭਣ ਹੈ ਜੀ।
ਹਾਂਜੀ, ਗੱਭਣ ਹੈ ਜੀ।
ਤੇ ਇਹ ਲੈ ਜੂਗੇ ਤਾਂ ਦਸ ਕੁ ਦਿਨ ਨਾ।
ਦਸ ਦਿਨ ਲੈ ਜਾਊ ਘੱਟੋ ਘੱਟ ਨਾ।
ਹਾਂਜੀ, ਇਹ ਦੂਜਾ
ਇਹ ਨੌ ਤਰੀਕ ਨੂੰ ਪੂਰੇ ਆ।
ਅੱਛਾ,
ਸੂਆ ਵੱਛੀ ਦਾ ਤਾਂ ਚੰਗੀ ਸਾਫ ਆ, ਠੰਡੀ ਠੁੰਡੀ ਭਾਜੀ।
ਨਹੀਂ ਠੀਕ,
ਠੰਡੀ ਠੁੰਡੀ ਰੱਜ ਗਏ ਆ।
ਹਾਂਜੀ, ਕਮੀ ਨਹੀਂ ਵੱਛੀ 'ਚ ਕੋਈ ਹੈਗੀ।
ਹਾਂ, ਬਹਿ ਕੇ ਵਿਖਾ ਦਿੱਤਾ। ਪੈਰ ਨਹੀਂ ਪੁੱਟਦੀ।
ਹਾਂਜੀ, ਕੋਈ ਨਹੀਂ, ਉੱਥੇ ਫੇਰ ਦਿਓ ਹੱਥ, ਕੋਈ ਗੱਲ ਨਹੀਂ, ਠੰਡੀ।
ਚੌਦਾਂ ਕਿਲੋ ਦੁੱਧ ਪੰਦਰਾਂ ਕੱਢਦੀ।
ਬਿਲਕੁਲ ਬਿਲਕੁਲ ਜੀ, ਚੰਗੀ ਹੈ ਜੀ।
ਹਾਂਜੀ, ਸਾਫ ਹੈ ਭਾਜੀ ਉੱਦਾਂ। ਚਲੋ ਦਿਨ ਦਸ ਬਾਰਾਂ ਲੈ ਜੂਗੀ ਉੱਦਾਂ।
ਕੱਚੀ ਆ, ਪੱਠੇ ਖਾ ਲੂਗੀ, ਜੇ ਕੋਈ ਲੈ ਜੂਗਾ ਤਾਂ ਚੰਗਾ ਰਹੂਗਾ।
ਹਾਂਜੀ, ਆ ਚਲੋ ਜੇ ਭੈਣ ਭਰਾ ਲਾਏ ਨੇ ਪੱਠੇ ਦਸ ਪਾ ਦਾਂਗੇ, ਹੋਰ ਕੀ ਆ।
ਹਾਂਜੀ ਹਾਂ।
ਉਹਦਾ ਝੋਲੀ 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 ਝਾਲੀ ਬੜੀ ਚੰਗੀ।
ਇਹਦੀ ਫਿਰ ਕੀਮਤ ਜੀ,
ਹਾਂਜੀ
ਹਾਂ, ਦੱਸੋ ਤੇ
ਇਹਦੀ ਕੀਮਤ?
ਸੰਦੀਪ ਭਾਜੀ, ਇਹ ਤਾਂ ਸੰਤਾਲੀ ਹਜ਼ਾਰ ਦੀ ਦੇ ਦਈਏ।
ਸੰਤਾਲੀ,
ਹਾਂਜੀ,
ਬਤਾਲੀ ਹਜ਼ਾਰ ਦੀ ਦੇਣੀ ਆ।
ਚਲੋ ਜੀ ਫਾਦਰ ਸਾਹਿਬ ਨੇ,
ਬਿਆਲੀ ਹਜ਼ਾਰ, ਬੜੇ ਠੀਕ ਹੈ।
ਜਿਹੜੀ ਗੱਲ
ਚਲੋ ਜੀ ਪੰਤਾਲੀ ਦੀ
ਨਹੀਂ
ਜਾਇਜ਼ ਕਰਨੀ,
ਕਹਿੰਦੇ, ਇਹ 'ਚ ਪੰਜ ਹੀ
ਜਾਇਜ਼ ਜੀ, ਬਿਲ- ਬਿਲਕੁਲ ਬਿਲਕੁਲ।
ਵਿਕ ਜਾਂਦਾ ਮਾਲ
ਲੈਸ ਕਰਤਾ ਜੀ ਹੁਣ ਇਹ ਚੋਂ।
ਵੇਖ ਵੇਖ ਜਾਂਦਾ, ਵੇਖ ਜਾਂਦਾ,
ਹਾਂਜੀ, ਇਹ ਆਹ
ਟਿਕਟਾਂ ਵਾਂਗੂ ਵਿਕਦਾ
ਹਾਂ ਤਾਂ ਹੀ ਵੇਖਦਾ ਜੀ ਇਹ।
ਤਾਂ ਹੀ ਮਾਲ ਵਿਕ ਜਾਂਦਾ ਜੀ। ਹਾਂਜੀ, ਇਹ ਵੀ ਠੰਡੀ ਉਦਾਂ ਜੀ, ਇਹ ਆ ਵੀ ਬਹੁਤ ਜ਼ਿਆਦਾ ਉਦਾਂ।
ਐਵੇਂ ਜ਼ਿਆਦੀਆਂ।
ਆਹ ਝੋਲਾ ਝਾਲਾ ਚੰਗਾ ਸੰਦੀਪ ਭਾਜੀ ਉਹਦਾ ਲੱਗਾ, ਥੱਲੇ ਬਣੂ ਚੰਗੀ।
ਬਿਲਕੁਲ।
ਇਹ ਆ ਹਾਂਜੀ
ਇਹ ਵੀ ਗੱਭਣੀ ਹੈ ਨਾ?
ਇਹ ਵੀਹ ਕਿਲੋ ਕਰ ਜਾਂਦੀ ਆ,
ਗੱਭਣ ਸੰਦੀਪ ਭਾਜੀ।
ਅੱਛਾ,
ਹਾਂਜੀ ਸੰਦੀਪ ਭਾਜੀ, ਗੱਲ ਕਰੀਏ ਆਪਾਂ ਵਹਿੜਾਂ ਦੋਵੇਂ ਆਪਣੇ ਪਿੰਡੋਂ ਲਈਆਂ ਵਾ, ਇਹ 'ਚ ਕੋਈ
ਉਹਦਾ ਦਿਨ ਅੱਠ ਰਹਿੰਦੇ ਆ।
ਬਸ ਠੀਕ ਹੈ। ਨਹੀਂ ਵੱਡੀ ਬਹਿਣਾ ਵੀ।
ਓਲਾ ਨਹੀਂ, ਕਿਉਂਕਿ ਭੈਣ ਭਰਾ ਚਲੋ ਕੈਮਰੇ ਵੇਂਦੇ ਆ, ਆਪਾਂ ਮੁੱਲ ਨਹੀਂ ਜ਼ਿਆਦਾ ਪਾਉਣਾ। ਤੇ ਇਹ ਹੈ ਕਿ ਜਿੱਥੋਂ ਮਾਲ ਚਲੋ ਫਿਰ ਲੈਣਾ ਹੁੰਦਾ।
ਹਾਂਜੀ ਹਾਂਜੀ, ਠੀਕ, ਆ ਜਾਓ ਜੀ, ਆ ਜਾਓ।
ਹਾਂਜੀ, ਇਹ ਦੋਵੇਂ ਜੋੜਾ ਪਿੰਡੋਂ ਲਿਆ ਫੜਿਆ ਸਵੇਰੇ। ਹਾਂਜੀ, ਇਹ ਆ ਕਿ ਉਦਾਂ ਇਹ ਵੀ ਜਰ ਇਹ ਐਰ ਸ਼ਹਿਰ ਜਿਹੜੀ ਜਿੱਦਾਂ ਕਿ ਲਾ ਲਓ ਇਹਨੂੰ ਜਰਸੀ ਲਾ ਲਓ, ਜੋ ਮਰਜ਼ੀ ਕਹਿ ਲਓ ਜੀ, ਜਿਹੜੀ
ਭਾਗ ਵਾਲੀ ਆ, ਦੁੱਧ ਬੜਾ ਕੱਢਦੀ ਆ।
ਹਾਂ,
ਗੱਲ ਜੋ ਭੈਣ ਭਰਾ ਦਾ ਮਨ ਕਰਦਾ। ਉਦਾਂ ਇਹ ਹੈ ਕਿ ਹੈ ਦੁੱਧ ਵਾਲੀ ਗਾਂ ਸਾਰੀ ਜਿੰਨੀ ਹੈਗੀ ਆ।
ਇਹਦੀ ਫਿਰ ਕੀਮਤ ਜੀ?
ਕਿਉਂ ਭਾਈ ਉਹਦਾ ਮੈਂ ਨਾ ਬਹੱਤਰ ਹਜ਼ਾਰ ਦੀ ਦੇ ਦਈਏ ਵੱਛੀ। ਉਹਦਾ ਆਹ ਲੇਵਾ ਲਾਵਾ ਵੇਖੋ, ਥੱਲਿਓਂ ਬੜਾ ਬਾਨਾ ਤਾਂ ਹਾਂ ਪੋਲੀ ਪਾਲੀ ਬੜੀ ਉਦਾਂ।
ਇਹ ਆ ਪੂਰਾ ਬੰਨਾ ਬਹਿਣ ਨੇ ਜੀ। ਹਾਂਜੀ ਹਾਂਜੀ
ਤੇ ਦੇਣ ਵਾਲੇ ਦਸ ਦੇ ਭਾਵੇਂ ਪੰਦਰਾਂ ਲੈ ਜੇ।
ਭਾਈ ਸੰਦੀਪ, ਸਤਾਹਠ ਹਜ਼ਾਰ ਦੀ ਦੇਣੀ ਆ।
ਹਾਂਜੀ। ਚਲੋ ਸਤਾਹਠ ਹਜ਼ਾਰ ਦੀ ਚੱਲਣ ਦੀ,
ਚਲੋ ਜੇ ਜੇ ਫਾਦਰ ਸਾਹਿਬ ਕਹਿੰਦੇ ਸਤਾਹਠ ਸਤਾਹਠ ਚ ਛੋੜ ਹੀ ਪੰਜ
ਖੁਸ਼ ਆ।
ਬਿਲਕੁਲ ਛੋਟ ਹੀ ਹੋਣੀ
ਸੌ ਭਾਈ ਹੋਣੀ ਹੈ ਨਾ, ਠੀਕ ਹੈ ਜੀ।
ਬਾਕੀ ਠੰਡੀ ਬੜੀ ਭਾਜੀ,
ਪੰਜ ਸੌ।
ਹਾਂਜੀ
ਬਹੁਤ ਠੰਡੀ।
ਠੰਡੀ ਰੱਜ ਕੇ ਆ, ਕੋਈ ਕਮੀ ਨਹੀਂ ਹੈਗੀ।
ਬਿਲਕੁਲ। ਚਲੋ ਚਲੋ ਠੀਕ। ਤੇ ਆਹ ਹੈ ਜੀ।
ਹਾਂਜੀ ਸੰਦੀਪ ਭਾਜੀ, ਆਹ ਸੂਈ ਵੈੜ ਆ ਗਈ ਆ, ਸਵੇਰੇ ਸੂਈ ਆਪਣੇ ਕੋਈ।
ਅੱਛਾ, ਬੱਚ ਬੱਚਾ ਹੀ ਆ ਗਿਆ ਨਾ?
ਹਾਂਜੀ, ਅੱਜ ਹੀ ਸਵੇਰੇ ਸੂਈ ਆ, ਬੱਚਾ ਠਾ ਲਓ ਭਾਜੀ। ਹਾਂਜੀ, ਬੱਚਾ ਆ ਗਿਆ
ਆ ਕਿੰਨਾ ਨਾੜੂ ਨਾਲ।
ਬਸ ਠੀਕ ਆ।
ਨਾੜੂਆ ਨਾਲ ਜੀ ਆ ਵੇਖੋ। ਇਹ ਆ ਗਈ ਜੇਰ ਜਰ ਦੀ ਆਪਣੇ ਕੋਲ ਵੀਡੀਓ ਭਾਜੀ ਬਣੀ ਆ।
ਤੇ ਕਿੰਨਾ ਬੋਲਾ?
ਹਾਂਜੀ, ਬੋਲਾ ਭਾਈ ਕੋਈ ਚਾਰ ਕੁ ਕਿਲੋ ਚੋਇਆ ਦਾ।
ਚਾਰ ਕਿਲੋ ਕੱਢਿਆ ਵਾ,
ਅੱਛਾ, ਇਹਨੇ ਕੱਢਿਆ, ਬਸ ਠੀਕ ਆ, ਠੀਕ।
ਹਾਂਜੀ, ਐਵੇਂ ਤੁਹਾਨੂੰ ਆਖੀ ਜ਼ਿਆਦਾ ਕਿਉਂਕਿ ਹਲੇ ਤਾਜ਼ੀ ਆ, ਸਾਰੀ ਸਾਫ਼ ਨਹੀਂ ਕੀਤੀ।
ਦਸ ਕਿਲੋ ਕੱਢਿਆ ਜੀ।
ਨਹੀਂ ਠੀਕ ਹੈ ਜੀ।
ਹਾਂਜੀ, ਕਿਉਂਕਿ ਡੋਨ ਡਾਨ ਹੋ ਜਾਂਦੀਆਂ।
ਲਓ ਇਹ ਵੀ ਚੈੱਕ ਕਰੋ।
ਹਾਂਜੀ, ਉਹਦਾ ਥਾਣ ਥੁਣ ਬੜਾ ਚੰਗਾ ਲੱਗਾ ਜੀ।
ਨਹੀਂ ਠੀਕ ਹੈ ਜੀ,
ਹਾਂਜੀ, ਚਵਾਈ ਚੂਈ ਥਾਣ ਇੱਕ ਨੰਬਰ ਆ ਜੀ, ਇਹ ਸਾਫ਼ ਆ।
ਬਸ ਠੀਕ ਹੈ, ਆ ਜਾਓ।
ਲੈ ਵੀਰ ਜੀ, ਚੱਲ ਪੁੱਤ ਚੱਲ। ਇਹ ਆ ਸ਼ਾਹੀ ਵਾਲਾ ਪੱਖ ਆ, ਗਰਮੀ ਗੁਰਮੀ ਵੱਲੋਂ ਝੱਲਣ ਵਾਲੀ ਭਾਜੀ।
ਨਹੀਂ ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ। ਭਾਅ ਵੀ ਜਾਇਜ਼ ਹੈ ਜੀ।
ਹਾਂਜੀ, ਭਾਅ ਬੜਾ ਚੰਗਾ ਉਹਦਾ ਭਾਈ, ਗਰਮੀ ਜਿੱਦਾਂ ਮਰਜ਼ੀ ਦਮ ਦੁਮ ਕਰਨ ਵਾਲੀ ਨਹੀਂ ਹੈਗੀ।
ਹਾਂਜੀ ਬਿਲਕੁਲ, ਗਰਮੀ ਜਾਂ ਮਰਜ਼ੀ ਨਾ ਪੀ ਚਲੋ।
ਬਾਕੀ ਭਾਜੀ ਉਹ ਕੰਮ ਨਹੀਂ ਹੈਗਾ,
ਹਾਂਜੀ, ਇਹ ਆ ਕਿ ਠੰਡੀ ਆ, ਆ ਬਹਿ ਕੇ ਹਲ ਵੀਰ ਜੀ,
ਹਾਂ
ਠੰਡੀ ਭਾਜੀ, ਜਿੱਦਾਂ ਮਰਜ਼ੀ ਬਹੁਤ,
ਆਹ ਠੰਡੀ ਭਾਜੀ, ਕੋਈ ਗੱਲ ਨਹੀਂ। ਹਾਂਜੀ,
ਠੀਕ ਹੈ।
ਕੋਈ ਪਤਾ ਨਹੀਂ ਤੇ ਆ ਧਾਰਾ ਮਾਰੋ ਭਾਈ,
ਹਾਂ ਨਹੀਂ ਕੋਈ ਗੱਲ ਨਹੀਂ, ਰੱਸੀ ਭਾਜੀ ਪਾ ਪਾ ਲਓ ਨਾ ਪਾ ਲਓ, ਇਹਨੂੰ ਕੋਈ ਪਰਵਾਹ ਨਹੀਂ ਆ, ਭਾਵੇਂ
ਨਾ ਹਾਂ ਬਸ ਕੋਈ ਚੱਕਰ ਹੀ ਨਹੀਂ।
ਕੋਈ ਗੱਲ
ਨਿਆਣੇ ਤੋਂ ਬਗੈਰ ਹੀ ਭੈਣ ਭਰਾ ਚੋਲੇ, ਉਹ ਚਵਾਈ ਇੱਕ ਨੰਬਰ ਆ।
ਚਲੋ ਬਿਲਕੁਲ।
ਕਿਉਂ ਨਹੀਂ ਭਾਜੀ,
ਹਾਂਜੀ
ਹਾਂ
ਨਲਕਾ ਵਾ।
ਹਾਂ, ਮਗਰ ਇਹਦੇ ਮਾਰ ਦੋ ਭਾਜੀ।
ਨਹੀਂ ਨਾਲ ਕਿਹਾ।
ਹਾਂਜੀ,
ਭਾਈ ਉਹਦਾ ਚਲੋ ਮੁੱਲ ਤੇ ਜਿੰਨੀ ਵੈੜ ਵੈੜ ਠੰਡੀ ਆ, ਮੁੱਲ ਕਰਨ ਨੂੰ ਇਹ ਸੱਠ ਹਜ਼ਾਰ ਵੀ ਕਰਦਾ ਵਾ ਜਿੰਨਾ ਇਹ 'ਚ
ਵੇਖੋ ਭਾਈ, ਇੱਧਰ ਦੇਖੋ ਕਿਤੇ ਭਾਜੀ, ਨਲਕਾ ਹੀ ਵੇਖੋ।
ਹਾਂਜੀ ਹਾਂ, ਮੱਝ ਮੱਝ
ਸਮਝ ਲਓ ਇਹ ਮੱਝ ਹੀ ਆ ਇੱਕ ਹਿਸਾਬ ਦੀ। ਇਹ ਆ ਗਈ,
ਕੋਈ ਨਹੀਂ, ਕੋਈ
ਦੋ ਬੰਦੀ ਆ ਨਾ ਮੱਝ ਵਰਗਾ
ਦੋ ਦੋ ਵਾਰ।
ਇਹ ਆ ਛੇ ਜ਼ੀਰੋ ਫੈਨ ਆਉਣੀ ਇਹਦੀ, ਤੇ ਚਵਾਈ
ਹਾਂ
ਕੋਈ ਰੱਸੀ ਦੇਣਾ ਨਹੀਂ ਪਾਉਣਾ ਤੇ।
ਬੜੀ ਵੈੜ ਦੀ।
ਹਾਂਜੀ,
ਸੰਦੀਪ ਭਾਜੀ, ਮੈਂ ਨਾ ਇਹ ਬਵੰਜਾ ਹਜ਼ਾਰ ਦੀ ਦੇ ਦਈਏ।
ਪੰਜਾਹ ਦੀ ਦੇ ਦੇ।
ਚਲੋ ਜਾਣ ਦਿਓ, ਪੰਜਾਹ ਹਜ਼ਾਰ ਦੇ।
ਹਾਂਜੀ, ਚਲੋ ਪੰਜਾਹ ਦੀ ਤੇ ਜੇ
ਚਲੋ ਆ ਦੋ ਮੈਂ ਕਰ ਦੇਣਾ ਆਪਣੇ ਵੱਲੋਂ, ਕੋਈ ਗੱਲ ਨਹੀਂ,
ਠੀਕ ਆ,
ਲਓ ਜੀ, ਲਓ ਜੀ, ਭਰਾ ਨੇ ਕਹਿਤਾ,
ਦੋ ਕਰ ਦਿੰਦੇ ਆ। ਆ ਕੋਈ ਗੱਲ
ਕੋਈ ਗੱਲ ਨਹੀਂ,
ਲਓ ਜੀ।
ਨਹੀਂ, ਚੱਲਣ ਦੋ, ਚੱਲਣ ਦੋ, ਅੜਤਾਲੀ ਜਾਣ ਦੋ
ਕੋਈ ਗੱਲ ਨੀ। ਛੱਡ ਖੜਾ ਨਹੀਂ ਚੱਲਣਾ।
ਐ ਨਾ ਫਿਰ ਦੋ ਵੀ ਆ
ਹੈ,
ਹਾਂ
ਚਾਰ
ਕੋਈ ਨਾ, ਜਿੰਨਾ ਮਰਜ਼ੀ
ਚਾਲੀ, ਦੋ
ਚਾਰ ਚਾਰ ਵਟ
ਕਰ।
ਮੈਂ ਵੀ ਆ, ਇੱਕ ਬੰਦਾ ਹੋਰ ਆ।
ਫੇਰ ਕਿਹੜੀ ਗੱਲ ਆ ਭਾਈ, ਕਿਹੜੀ ਗੱਲ, ਜਿੱਦਾਂ ਮਰਜ਼ੀ ਕਰ ਲੈ, ਕੋਈ ਗੱਲ ਨਹੀਂ, ਆਪਾਂ ਭਰਾ ਥੋੜਾ
ਚਾਰ ਚਾਰ ਵਟ ਗਿਆ।
ਨਾ
ਨਾਰਾਜ਼ ਕਰਦੇ ਆ।
ਹਾਂ,
ਚਲੋ ਕੋਈ ਗੱਲ ਨਹੀਂ ਭੈਣ ਭਰਾ, ਚਲੋ ਬਹੁਤ ਨਹੀਂ ਨਹੀਂ, ਬੜਾ ਭੈਣ ਭਰਾ ਵੇਲੇ
ਨਾ ਨਾ, ਕੋਈ ਕੋਈ ਹਾਸੀ ਜਾਂਦੇ ਆ, ਇੱਕ ਮਾਨਤਾ ਨਹੀਂ ਹੁੰਦਾ ਕਿ ਨਹੀਂ? ਬਿਲ ਬਿਲ
ਉਹ ਮੈਂ ਨਾ ਜੇ ਲੈ- ਚੰਗੀ ਲੈ ਜਾ ਫੇਰ ਆ ਜਾਂਦਾ।
ਸੰਦੀਪ ਭਾਜੀ, ਸੰਦੀਪ ਭਾਜੀ ਐਵੇਂ ਆਖੀਏ ਨਾ, ਮਾਲ ਲਾਉਣ ਜਾਈਦਾ, ਭੈਣ ਭਰਾ ਫੁਲਕਾ ਪਾਣੀ ਇੱਜ਼ਤ ਕਰਦੇ ਆਗੇ, ਬੜੀ ਇੱਜ਼ਤ ਕਰਦੇ ਆ ਜੀ।
ਹਾਂ ਬਾਜ ਨਹੀਂ, ਚਲੋ ਚਲੋ,
ਉਹ
ਚਲੋ
ਬਿਲਕੁਲ ਬਿਲਕੁਲ।
ਝੋਟੀਆਂ ਸਾਡੀਆਂ ਬੱਚੇ ਨਹੀਂ ਲੈਂਦੀਆਂ, ਕਿ ਬੱਚੇ ਨਹੀਂ ਲੈਂਦੀਆਂ,
ਐਵੇਂ ਤੁਹਾਡੇ ਪੈਰਾਂ ਪਿੱਛੇ ਇਹ।
ਹਾਂਜੀ,
ਚਲੋ ਭੈਣ ਭਰਾ ਜਿੱਥੇ ਮਾਲ
ਉਹ ਦੇਤੀਆਂ ਹੋਰ ਮੰਗੀ ਜਾਂਦੇ ਆ, ਉਹ ਭਾਅ ਕਿੱਥੋਂ ਲਿਆ ਦਈਏ?
ਨਹੀਂ ਨਹੀਂ ਮਿਲਣਾ।
ਭਾਜੀ ਅਸਲ ਨਾਲ ਜਿੱਥੇ ਮਾਲ ਲਾਉਣ ਜਾਈਦਾ ਭੈਣ ਭਰਾ, ਇਹ ਵੀ ਨਹੀਂ ਮੈਂ ਕਹਿੰਦਾ ਮੇਰੇ ਪੈਸਿਆਂ ਦੀ ਗੱਲ ਨਹੀਂ ਹੁੰਦੀ, ਉਹਦਾ
ਹਾਂ, ਹੂੰ,
ਚਾਹ ਪਾਣੀ ਪਿਆਲ ਕੇ
ਇੱਜ਼ਤ ਮਾਨ ਬੜਾ ਕਰਦੇ ਆ।
ਇਹ ਇਹ- ਇਹ
ਰੋਟੀ ਪਕਾ ਇੱਕ ਭਰਾ ਕਹਿੰਦਾ ਰੋਟੀ
ਬੰਦੇ ਨੂੰ ਬਣਾਉਂਦੇ ਪੈਸੇ ਦੇ ਕੇ।
ਬਸ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਤੋਂ ਬਗੈਰ ਨਹੀਂ ਮੈਂ ਜਾਣ ਦੇਣਾ। ਇਹ ਆ ਕਿ ਚਲੋ ਮਾਲ ਲਾ ਕੇ ਇਹਨੇ ਬੜਾ ਚਾਅ ਚਾਰੇ ਨੇ ਕੀਤਾ। ਫਿਰ ਇੱਕ ਵੈੜ ਮੇਰੇ ਕੋਲ ਹੁਣ ਲੈ ਗਿਆ ਪਰਸੋਂ ਚੌਥ ਤੇ ਕੱਚੀ ਦਸ ਕੁ ਦਿਨ ਖੜਦੀ।
ਠੀਕ ਆ, ਚਲੋ।
ਤੇ ਹਾਂਜੀ, ਇਹ ਭਾਜੀ ਆਪਣਾ ਪਿੰਡ ਡੇਅਰੀ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਸਾਹਿਬ।
ਹਾਂਜੀ, ਠੀਕ,
ਤੇ ਕਈ ਭੈਣ ਭਰਾ ਫਿਰ ਪੁੱਛਣ ਡਿਆ ਪੈਂਦੇ, ਆਪਣਾ ਨਾ ਬਿਆਸ ਲਾਗੇ ਦਸ ਕਿਲੋਮੀਟਰ ਪੈ ਜਾਂਦਾ ਆਪਾਂ ਨੂੰ।
ਬਿਲਕੁਲ ਬਿਲਕੁਲ।
ਹਾਂਜੀ, ਤੇ ਹਾਂ ਖਿਲਚੀਆਂ ਪੈ ਜਾਂਦਾ ਵਾ।
ਨਜ਼ਦੀਕ ਖਲਚੇ ਵੀ ਪੈ ਜਾਂਦਾ ਵੈਸੇ ਇਹਨਾਂ ਨੂੰ।
ਹਾਂਜੀ, ਟਾਂਗਰਾ ਤੇ ਆਪਣਾ ਜਲੰਧਰ ਵਾਲੇ ਰੋਡ ਤੇ ਹੀ ਮਤਲਬ ਜਿਹੜਾ,
ਹਾਂਜੀ ਹਾਂਜੀ,
ਬਾਬਾ ਕਾਲਾ ਸਾਹਿਬ ਲੱਗ ਗਏ ਆਪਣੇ
ਹਾਂਜੀ, ਬਾਬਾ ਸਾਹਿਬ ਮੇਨ ਖਾਸ ਹੀ ਆਪਣਾ।
ਬਿਲਕੁਲ। ਚਲੋ,
ਹਾਂਜੀ, ਇਹ ਆ ਭਾਈ ਆਪਣੀ ਆਣ ਕੇ ਜਿਹੜੇ ਆਨਲਾਈਨ ਭੈਣ ਭਰਾ ਅੱਗੇ ਜੁੜੇ ਆਪਣੇ ਨਾਲ, ਉਹ ਭਾਵੇਂ ਧਾਰ ਹੋਣਾ ਮਾਰ ਇੱਦਾਂ ਲੱਦ ਕੇ ਰਹਿਣ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜਿਹੜੇ ਨਵੇਂ ਭੈਣ ਭਰਾ ਨੇ ਮਾਲ ਮੰਗਾਉਣਾ ਵਾ, ਆਪਣੇ ਅੱਡੇ ਤੇ ਆਓ, ਤਸੱਲੀ ਕਰੋ।
ਹਾਂਜੀ, ਚਲੋ ਚਲੋ,
ਠੀਕ ਹੈ ਭਾਜੀ।
ਅੱਡਾ ਵੇਖੋ ਨਾਲੇ
ਹਾਂ, ਇਹ ਆ ਕਿ ਆਪਣਾ ਆਪ ਵੇਖ ਕੇ ਖੁਦ ਪਾਸ ਕਰਕੇ ਖੜੋ।
ਠੀਕ,
ਤਸੱਲੀ ਕਰੋ,
ਚਲੋ ਚਲੋ, ਠੀਕ ਹੈ ਜੀ।
ਹਾਂਜੀ, ਹਾਂ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।
ਗਾਂ ਉਹਨਾਂ ਨੂੰ ਵੱਧ।